ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦੀ ਰਹਿਤ 35 ਮਹਾਂਪੁਰਖਾਂ ਦੀ ਬਾਣੀ ਹੈ, ਜਿਸ ਨੂੰ ਕਿ ਗੁਰੂ ਸਾਹਿਬ ਜੀ ਨੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੰਪਾਦਿਤ ਕੀਤਾ ਔਰ ਆਪ ਆਪਣੇ ਜੀਵਨ ਕਾਲ ਦੇ ਅੰਦਰ ਗੁਰੂ ਸਾਹਿਬਾਨਾਂ ਨੇ ਜਿਸ ਨੂੰ ਪ੍ਰਚਾਰਿਆ। ਪਰ ਜਿਵੇਂ ਕਿ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਬੜੇ ਵਿਸਥਾਰ ਦੇ ਨਾਲ ਇਸ ਗੱਲ ਦੇ ਉੱਤੇ ਚਰਚਾ ਕੀਤੀ ਸੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਸ ਸੰਸਾਰ ਤੋਂ ਜਾਣ ਤੋਂ ਚਿਰ ਸਮੇਂ ਬਾਅਦ ਸਿੱਖ ਸਮਾਜ ਦੇ ਅੰਦਰ ਅਨੇਕਾਂ ਤਰ੍ਹਾਂ ਦੇ ਰਹਿਤਨਾਮੇ ਪ੍ਰਚਲਿਤ ਹੋ ਗਏ, ਜਿਨ੍ਹਾਂ ਰਹਿਤਨਾਮਿਆਂ ਨੂੰ ਲਿਖਣ ਵਾਲਿਆਂ ਨੇ ਆਪਣੀਆਂ ਮਨੌਤਾਂ ਨੂੰ ਰਹਿਤ ਦੱਸ ਕੇ ਉਹਨਾਂ ਰਹਿਤਨਾਮਿਆਂ ਦੇ ਵਿੱਚ ਅੰਕਿਤ ਕੀਤਾ ਔਰ ਆਪਣੀਆਂ ਮਨੌਤਾਂ ਨੂੰ ਅੰਕਿਤ ਕਰਨ ਵੇਲੇ ਉਹਨਾਂ ਨੇ ਇਸ ਗੱਲ ਦੀ ਵੀ ਪਰਵਾਹ ਨਹੀਂ ਕੀਤੀ ਕਿ ਕੀ ਸਾਡੀਆਂ ਮਨੌਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਅਨੁਕੂਲ ਹਨ ਜਾਂ ਨਹੀਂ। ਔਰ ਦੂਸਰਾ ਵੱਡਾ ਗੁਨਾਹ ਉਹਨਾਂ ਲਿਖਾਰੀਆਂ ਨੇ ਇਹ ਕੀਤਾ ਕਿ ਜਿਹੜੇ ਰਹਿਤਨਾਮੇ ਉਹਨਾਂ ਨੇ ਲਿਖੇ, ਉਹਨਾਂ ਰਹਿਤਨਾਮਿਆਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਿਕਟਵਰਤੀ, ਉਹਨਾਂ ਦੀ ਹਜ਼ੂਰੀ ਦੇ ਵਿੱਚ ਰਹਿਣ ਵਾਲੇ ਸਿੱਖਾਂ ਦੇ ਨਾਵਾਂ ਦੇ ਨਾਲ ਜੋੜ ਕੇ ਪੇਸ਼ ਕੀਤਾ ਗਿਆ, ਤਾਂ ਜੋ ਉਹਨਾਂ ਦੇ ਲਿਖੇ ਹੋਏ ਇਹ ਰਹਿਤਨਾਮੇ ਸਿੱਖ ਸਮਾਜ ਦੇ ਅੰਦਰ ਵੱਧ ਤੋਂ ਵੱਧ ਪ੍ਰਵਾਨਿਤ ਹੋ ਸਕਣ। ਅੱਜ ਮੈਂ ਜਿਸ ਰਹਿਤਨਾਮੇ ਦੀ ਗੱਲ ਆਪ ਜੀ ਦੇ ਨਾਲ ਕਰਨੀ ਹੈ, ਉਹ ਹੈ ਭਾਈ ਪ੍ਰਹਿਲਾਦ ਸਿੰਘ ਦੇ ਨਾਮ ਦੇ ਉੱਤੇ ਲਿਖਿਆ ਹੋਇਆ ਇੱਕ ਰਹਿਤਨਾਮਾ, ਜੋ ਕਿ ਆਕਾਰ ਦੇ ਵਿੱਚ ਕੋਈ ਬਹੁਤਾ ਵੱਡਾ ਨਹੀਂ, 2.5-3 ਪੇਜ ਹਨ, ਕੇਵਲ 38 ਕੁ ਬੰਦ ਹਨ ਉਸ ਰਹਿਤਨਾਮੇ ਦੇ। ਪਰ ਉਸ ਰਹਿਤਨਾਮੇ ਦੀਆਂ ਕੁਝ ਪੰਕਤੀਆਂ ਐਸੀਆਂ ਹਨ ਜੋ ਕਿ ਸਾਡੇ ਸਿੱਖ ਸਮਾਜ ਦੇ ਅੰਦਰ ਸਾਡੇ ਸਿੱਖ ਪ੍ਰਚਾਰਕਾਂ ਵੱਲੋਂ ਬਹੁਤ ਜ਼ਿਆਦਾ ਪ੍ਰਚਲਿਤ ਕੀਤੀਆਂ ਗਈਆਂ ਹਨ। ਉਹ ਰਹਿਤਨਾਮਾ ਜੋ ਭਾਈ ਪ੍ਰਹਿਲਾਦ ਸਿੰਘ ਦੇ ਨਾਮ ਦੇ ਨਾਲ ਜੋੜਿਆ ਗਿਆ ਹੈ, ਉਸ ਨੂੰ ਵੀ ਇਸੇ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ ਕਿ ਭਾਈ ਪ੍ਰਹਿਲਾਦ ਸਿੰਘ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਨਿਕਟਵਰਤੀ ਸਿੱਖ ਸੀ ਔਰ ਇਸ ਨੇ ਜਿਹੜਾ ਇਹ ਰਹਿਤਨਾਮਾ ਲਿਖਿਆ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਮੁੱਖ ਵਾਕ ਹੈ। ਸਾਡੇ ਪ੍ਰਚਾਰਕਾਂ ਨੇ ਇਸੇ ਤਰੀਕੇ ਦੇ ਨਾਲ ਇਸ ਰਹਿਤਨਾਮੇ ਦਾ ਪ੍ਰਚਾਰ ਕੀਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਖ ਤੋਂ ਬੋਲ ਕੇ ਭਾਈ ਪ੍ਰਹਿਲਾਦ ਸਿੰਘ ਨੂੰ ਲਿਖਵਾਇਆ ਹੈ। ਜੋ ਕੁਝ ਭਾਈ ਪ੍ਰਹਿਲਾਦ ਸਿੰਘ ਨੇ ਲਿਖਿਆ ਹੈ, ਉਹ ਕੁਝ ਲਿਖਿਆ ਹੈ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪ ਆਪਣੇ ਮੂੰਹੋਂ ਬੋਲ ਕੇ ਭਾਈ ਪ੍ਰਹਿਲਾਦ ਸਿੰਘ ਨੂੰ ਲਿਖਵਾਇਆ ਹੈ, ਜਦ ਕਿ ਇਹ ਬਾਤ ਸਰਾਸਰ ਝੂਠ ਹੈ, ਸਰਾਸਰ ਗਲਤ ਹੈ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕਿਸੇ ਵੀ ਹਜ਼ੂਰੀ ਸਿੱਖ ਨੇ, ਕਿਸੇ ਵੀ ਨਿਕਟਵਰਤੀ ਸਿੱਖ ਨੇ ਕੋਈ ਅਜਿਹਾ ਰਹਿਤਨਾਮਾ ਨਹੀਂ ਲਿਖਿਆ ਔਰ ਨਾ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਮੁਖ ਤੋਂ ਕਿਸੇ ਨੂੰ ਕੋਈ ਰਹਿਤਨਾਮਾ ਲਿਖਵਾਇਆ ਹੈ। ਜਿਤਨੇ ਵੀ ਇਹ ਰਹਿਤਨਾਮੇ ਹੋਂਦ ਦੇ ਵਿੱਚ ਆਏ ਹਨ, ਇਹ ਸਾਰੇ ਦੇ ਸਾਰੇ ਰਹਿਤਨਾਮੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਸ ਸੰਸਾਰ ਤੋਂ ਜਾਣ ਤੋਂ ਚਿਰ ਸਮੇਂ ਬਾਅਦ ਵਿੱਚ ਜਾ ਕੇ ਹੋਂਦ ਵਿੱਚ ਆਏ ਹਨ। ਖੈਰ, ਭਾਈ ਪ੍ਰਹਿਲਾਦ ਸਿੰਘ ਦਾ ਰਹਿਤਨਾਮਾ, ਜਿਸ ਦੀਆਂ ਕਿ ਅਨੇਕਾਂ ਪੰਕਤੀਆਂ ਹਨ ਜਿਹੜੀਆਂ ਕਿ ਬਹੁਤ ਜ਼ਿਆਦਾ ਪ੍ਰਚਲਿਤ ਹਨ, ਜੋ ਸਾਡੇ ਸਿੱਖ ਪ੍ਰਚਾਰਕਾਂ ਨੇ, ਚਾਹੇ ਉਹ ਮਿਸ਼ਨਰੀ ਕਾਲਜਾਂ ਦੇ ਪ੍ਰਚਾਰਕ ਸਨ, ਚਾਹੇ ਉਹ ਸੰਪਰਦਾਈ ਪ੍ਰਚਾਰਕ ਸਨ, ਉਹਨਾਂ ਨੇ ਇਹਨਾਂ ਪੰਕਤੀਆਂ ਨੂੰ ਬਹੁਤ ਜ਼ਿਆਦਾ ਪ੍ਰਚਾਰਿਆ, ਜਿਨ੍ਹਾਂ ਦੇ ਵਿੱਚ ਇਹ ਪੰਕਤੀ ਕਿ ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੇ, ਕਿ ਜਿਹੜਾ ਕੋਈ ਸਿੱਖ ਆਪਣੇ ਸਿਰ ਦੇ ਉੱਤੇ ਟੋਪੀ ਲੈਂਦਾ ਹੈ, ਉਹ ਸਿੱਖ ਜਿਹੜਾ ਹੈ ਸੱਤ ਜਨਮ ਕੋਹੜੀ ਹੋ ਕੇ ਮਰਦਾ ਹੈ। ਇਹ ਭਾਈ ਪ੍ਰਹਿਲਾਦ ਸਿੰਘ ਦਾ ਹੀ ਲਿਖਿਆ ਹੋਇਆ ਹੈ। ਫਿਰ ਇਸੇ ਰਹਿਤਨਾਮੇ ਦੇ ਅੰਦਰ ਇਹ ਵੀ ਲਿਖਿਆ ਮਿਲਦਾ ਹੈ ਕਿ ਪਾਗ ਉਤਾਰ ਪ੍ਰਸ਼ਾਦ ਜੋ ਖਾਵੈ, ਸੋ ਸਿੱਖ ਕੁੰਭੀ ਨਰਕ ਸਿਧਾਵੈ, ਕਿ ਜਿਹੜਾ ਕੋਈ ਮਨੁੱਖ ਨੰਗੇ ਸਿਰ ਲੰਗਰ ਛਕਦਾ ਹੈ, ਪ੍ਰਸ਼ਾਦ ਛਕਦਾ ਹੈ, ਉਹ ਸਿੱਖ ਜਿਹੜਾ ਹੈ ਉਹ ਕੁੰਭੀ ਨਰਕ ਦੇ ਵਿੱਚ ਪੈਂਦਾ ਹੈ। ਜਦੋਂ ਤੁਸੀਂ ਇਸ ਰਹਿਤਨਾਮੇ ਨੂੰ ਪੜ੍ਹਦੇ ਹੋ ਤੇ ਇਸ ਰਹਿਤਨਾਮੇ ਨੂੰ ਪੜ੍ਹਦਿਆਂ ਹੋਇਆਂ ਇਸ ਦੇ ਲਿਖਾਰੀ ਦੀ ਜਿਹੋ ਜਿਹੀ ਸੋਚ, ਜਿਹੋ ਜਿਹੀ ਮਾਨਸਿਕਤਾ, ਜਿਹੋ ਜਿਹੀ ਉਹਦੀ ਬੋਲੀ ਸਾਡੇ ਸਾਹਮਣੇ ਆਉਂਦੀ ਹੈ, ਉਹ ਮਾਨਸਿਕਤਾ, ਉਹ ਬੋਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸੁਭਾਅ ਦੇ ਨਾਲ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਖਸੀਅਤ ਦੇ ਨਾਲ ਕਿਧਰੇ ਮੇਲ ਨਹੀਂ ਖਾਂਦੀ, ਜਿੱਥੋਂ ਤੁਹਾਨੂੰ ਇਹ ਬਿਲਕੁਲ ਸਾਫ਼ ਸਪਸ਼ਟ ਹੋ ਜਾਂਦਾ ਹੈ ਕਿ ਇਹ ਜਿਹੜੀਆਂ ਗੱਲਾਂ ਲਿਖੀਆਂ ਜਾ ਰਹੀਆਂ ਹਨ, ਕਦੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਮੁਖ ਤੋਂ ਨਹੀਂ ਆਖੀਆਂ ਹੋਵਣਗੀਆਂ। ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਉਂਦਾ ਹਾਂ ਕਿ ਇਸ ਰਹਿਤਨਾਮੇ ਦੇ ਅੰਦਰ ਇਹ ਵੀ ਲਿਖਿਆ ਹੋਇਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਆਖੀ ਕਿ ਜੇ ਕੋਈ ਮੇਰਾ ਹੁਕਮ ਨਹੀਂ ਮੰਨੇਗਾ, ਤੁਸੀਂ ਸਕਰੀਨ ਦੇ ਉੱਪਰ ਦੇਖ ਲਓ, ਲਿਖਿਆ ਹੋਇਆ ਕਿ ਮੇਰਾ ਹੁਕਮ ਮਾਨੇ ਨਹੀਂ, ਕਰੈ ਨਾ ਸਿੱਖ ਕੀ ਸੇਵ। ਜਿਹੜਾ ਕੋਈ ਮਨੁੱਖ ਮੇਰਾ ਹੁਕਮ ਨਹੀਂ ਮੰਨੇਗਾ, ਜਿਹੜਾ ਕੋਈ ਮਨੁੱਖ ਸਿੱਖਾਂ ਦੀ ਸੇਵਾ ਨਹੀਂ ਕਰੇਗਾ, ਉਸ ਨੂੰ ਕਿਹੜੀ ਉਪਾਧੀ ਦਿੱਤੀ ਜਾ ਰਹੀ ਹੈ ਗੁਰੂ ਗੋਬਿੰਦ ਸਿੰਘ ਜੀ ਵੱਲੋਂ? ਇਸ ਰਹਿਤਨਾਮੇ ਦੇ ਲਿਖਾਰੀ ਭਾਈ ਪ੍ਰਹਿਲਾਦ ਸਿੰਘ ਅਨੁਸਾਰ ਕਹਿੰਦੇ ਵੀ ਮੇਰੋ ਹੁਕਮ ਮਾਨੇ ਨਹੀਂ, ਕਰੈ ਨਾ ਸਿੱਖ ਕੀ ਸੇਵ, ਸੋ ਬੀਰਜ ਮਲੇਛ ਕੋ ਪ੍ਰਗਟ ਪਛਾਨੋ ਭੇਵ।
ਮਲੇਛ ਕਹਿੰਦੇ ਨੇ ਪਾਪੀ ਨੂੰ। ਉਹਨਾਂ ਸਮਿਆਂ ਦੇ ਅੰਦਰ ਮਲੇਛ ਸ਼ਬਦ ਜਿਹੜਾ ਹੈ ਤੁਰਕਾਂ ਵਾਸਤੇ, ਮੁਸਲਮਾਨਾਂ ਵਾਸਤੇ ਵਰਤਿਆ ਜਾਂਦਾ ਸੀ। ਤੇ ਭਾਈ ਪ੍ਰਹਿਲਾਦ ਸਿੰਘ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਖ ਤੋਂ ਇਹ ਗੱਲ ਆਖੀ ਕਿ ਜੇ ਕੋਈ ਮੇਰਾ ਹੁਕਮ ਨਹੀਂ ਮੰਨਦਾ, ਜੇ ਕੋਈ ਸਿੱਖਾਂ ਦੀ ਸੇਵਾ ਨਹੀਂ ਕਰਦਾ, ਤੇ ਉਹ ਮਨੁੱਖ ਜਿਹੜਾ ਹੈ ਕਿਸੇ ਮਲੇਛ ਦਾ ਵੀਰਜ ਹੋਵੇਗਾ, ਕਿਸੇ ਮੁਸਲਮਾਨ ਦਾ, ਕਿਸੇ ਤੁਰਕ ਦਾ ਵੀਰਜ ਹੋਵੇਗਾ। ਕੀ ਇਹੋ ਜਿਹੀ ਭਾਸ਼ਾ ਜਿਹੜੀ ਹੈ, ਇਹੋ ਜਿਹੀ ਬੋਲੀ ਜਿਹੜੀ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਖਸੀਅਤ ਦੇ ਨਾਲ ਮੇਲ ਖਾਂਦੀ ਹੈ? ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਮੁਖ ਤੋਂ ਕਿਸੇ ਦੇ ਸਬੰਧ ਦੇ ਵਿੱਚ ਇਹੋ ਜਿਹੀ ਗਾਲ ਕੱਢ ਸਕਦੇ ਹਨ ਕਿ ਜੇ ਤੁਸੀਂ ਮੇਰਾ ਹੁਕਮ ਨਹੀਂ ਮੰਨੋਗੇ ਤੇ ਤੁਸੀਂ ਤੁਰਕਾਂ ਦੇ, ਤੁਸੀਂ ਮਲੇਛਾਂ ਦੇ, ਤੁਸੀਂ ਮੁਸਲਮਾਨਾਂ ਦੇ ਵੀਰਜ ਹੋਵੋਗੇ? ਦੋ ਵਾਰੀ ਇਹ ਸ਼ਬਦ ਇਸ ਰਹਿਤਨਾਮੇ ਦੇ ਅੰਦਰ ਵਰਤਿਆ ਹੈ। ਅਗਾਂਹ ਵੀ ਲਿਖਿਆ ਹੈ ਕਿ ਜੇ ਕੋਈ ਮਨੁੱਖ ਜਿਹੜਾ ਹੈ ਗੋਲਕ ਦੇ ਵਿੱਚ ਪੈਸੇ ਨਹੀਂ ਪਾਉਂਦਾ, ਜਾਂ ਗੋਲਕ ਦੇ ਪੈਸੇ ਦੀ ਜੇ ਕੋਈ ਮਨੁੱਖ ਦੁਰਵਰਤੋਂ ਕਰਦਾ ਹੈ, ਜੇ ਕੋਈ ਕਾਰ ਭੇਟਾ ਜਿਹੜੀ ਹੈ ਉਹ ਆਪਣੀ ਜਮ੍ਹਾਂ ਨਹੀਂ ਕਰਵਾਉਂਦਾ, ਉਹਦੇ ਵਾਸਤੇ ਵੀ ਅੱਗੇ ਇਸ ਦੇ 10ਵੇਂ ਬੰਦ ਦੇ ਵਿੱਚ ਉਹ ਸ਼ਬਦ ਵਰਤਿਆ ਹੋਇਆ ਹੈ ਕਿ ਸੋ ਬੀਰਜ ਮਲੇਛ ਕੋ ਜਾਨ, ਸੁਨ ਭਾਈ ਪ੍ਰਹਿਲਾਦ ਸੁਜਾਨ। ਹੇ ਸਿਆਣੇ ਭਾਈ ਪ੍ਰਹਿਲਾਦ ਸੁਣ, ਜਿਹੜਾ ਕੋਈ ਮਨੁੱਖ ਕਾਰ ਭੇਟਾ ਜਮ੍ਹਾਂ ਨਹੀਂ ਕਰਵਾਉਂਦਾ, ਜਿਹੜਾ ਕੋਈ ਮਨੁੱਖ ਗੋਲਕ ਨੂੰ ਲੁਕਾਉਂਦਾ ਹੈ, ਉਹ ਮਨੁੱਖ ਮਲੇਛ ਦਾ ਵੀਰਜ ਹੈ। ਉਸ ਮਨੁੱਖ ਨੂੰ ਮਲੇਛ ਦਾ ਵੀਰਜ ਸਮਝ। ਇਸ ਰਹਿਤਨਾਮੇ ਦਾ ਲਿਖਾਰੀ ਕਹਿੰਦਾ ਕਿ ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਖ ਤੋਂ ਬੋਲ ਕੇ ਮੈਨੂੰ ਲਿਖਵਾਈ ਹੈ। ਜਦੋਂ ਇਸ ਰਹਿਤਨਾਮੇ ਦੀ ਸ਼ੁਰੂਆਤ ਹੁੰਦੀ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖੋ, ਉੱਥੇ ਲਿਖਿਆ ਹੋਇਆ ਹੈ ਕਿ ਇੱਕ ਤੇ ਉੱਥੇ ਇਹ ਦੱਸਿਆ ਹੈ ਕਿ ਇਹ ਰਹਿਤਨਾਮਾ ਕਿੱਥੇ ਬੈਠ ਕੇ ਲਿਖਿਆ ਗਿਆ। ਪਹਿਲਾ ਬੰਦ ਹੈ, ਕਿਉਂਕਿ ਸ਼ੁਰੂ ਕਰਨ ਤੋਂ ਉੱਪਰ ਇਸ ਦੇ ਮੁੱਖ ਵਾਕ ਪਾਤਸ਼ਾਹੀ 10ਵੀਂ ਲਾਲ ਦਰਿਆਈ ਕੇ ਪਰਥਾਏ ਦੋਹਰਾ ਇਹ ਲਿਖਿਆ ਹੋਇਆ ਹੈ। ਮੁੱਖ ਵਾਕ ਪਾਤਸ਼ਾਹੀ 10ਵੀਂ ਲਿਖਿਆ ਹੋਇਆ ਹੈ। ਤੇ ਪਹਿਲਾ ਦੋਹਰਾ ਇਸ ਦਾ ਇਹ ਹੈ ਕਿ ਅਬਚਲ ਨਗਰ ਬੈਠੇ ਗੁਰੂ ਮਨ ਮਹਿ ਕੀਆ ਵਿਚਾਰ। ਕਿ ਜਦੋਂ ਇਹ ਰਹਿਤਨਾਮਾ ਲਿਖਵਾਇਆ, ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਅਬਚਲ ਨਗਰ ਦੇ ਵਿੱਚ ਬੈਠੇ ਹੋਏ ਸਨ। ਬੋਲਿਆ ਪੂਰਾ ਸਤਿਗੁਰੂ ਕਰ ਨਮਸਕਾਰ ਕਰਤਾਰ, ਹੁਕਮ ਹੋਆ ਪ੍ਰਹਿਲਾਦ ਸਿੰਘ ਵਿਪਰ ਜਾਤ ਹੰਸ ਰਾਏ, ਨਿਕਟ ਬੁਲਾਇਆ ਗੁਰੂ ਜੀ ਲੀਨੋ ਕੰਠ ਲਗਾਏ, ਪੰਥ ਚਲਿਓ ਹੈ ਜਗਤ ਮੈਂ ਗੁਰੂ ਨਾਨਕ ਪ੍ਰਸਾਦ, ਰਹਿਤ ਬਤਾਈਏ ਖਾਲਸੇ ਸੁਣ ਭਾਈ ਪ੍ਰਹਿਲਾਦ।
ਕਿ ਅਬਚਲ ਨਗਰ ਦੀ ਧਰਤੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੈਠੇ ਨੇ। ਉਹਨਾਂ ਨੇ ਪ੍ਰਹਿਲਾਦ ਸਿੰਘ ਨੂੰ ਆਪਣੇ ਕੋਲ ਬੁਲਾਇਆ ਹੈ ਤੇ ਪ੍ਰਹਿਲਾਦ ਸਿੰਘ ਨੂੰ ਆਖਿਆ ਹੈ ਕਿ ਹੇ ਭਾਈ ਪ੍ਰਹਿਲਾਦ, ਸੁਣ, ਖਾਲਸਾ ਪੰਥ ਅਸਾਂ ਨੇ ਚਲਾਇਆ ਹੈ ਤੇ ਅਸੀਂ ਖਾਲਸੇ ਪੰਥ ਦੀ ਰਹਿਤ ਜਿਹੜੀ ਹੈ ਉਹ ਤੁਹਾਨੂੰ ਦੱਸਦੇ ਹਾਂ। ਯਾਨੀ ਕਿ ਆਪਣੀ ਮਨੌਤ ਜਿਸ ਤਰੀਕੇ ਦੇ ਨਾਲ ਇਹ ਲਿਖਾਰੀ ਆਪ ਮੰਨਦਾ ਹੈ, ਜਿਸ ਤਰੀਕੇ ਦੇ ਨਾਲ ਇਸ ਦੇ ਮਨ ਦੇ ਅੰਦਰ ਕਿਸੇ ਖਾਸ ਇੱਕ ਫਿਰਕੇ ਵਾਸਤੇ, ਇਸਲਾਮ ਵਾਸਤੇ ਆਪਣੇ ਅੰਦਰ ਨਫ਼ਰਤ ਭਰੀ ਹੋਈ ਹੈ, ਉਸ ਨਫ਼ਰਤ ਦਾ ਪ੍ਰਗਟਾਵਾ ਕਰ ਰਿਹਾ ਹੈ ਆਪਣੇ ਬੋਲਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਮੂੰਹ ਦੇ ਵਿੱਚ ਪਾ ਕੇ। ਪਰ ਜਿਵੇਂ ਮੈਂ ਸ਼ੁਰੂ ਦੇ ਵਿੱਚ ਆਖਿਆ ਹੈ, ਇਹ ਰਹਿਤਨਾਮਾ ਬਿਲਕੁਲ ਫੇਕ ਹੈ, ਬਿਲਕੁਲ ਝੂਠਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਕਿਸੇ ਵੀ ਨਿਕਟਵਰਤੀ ਸਿੱਖ ਭਾਈ ਪ੍ਰਹਿਲਾਦ ਸਿੰਘ ਨੇ ਇਹ ਰਹਿਤਨਾਮਾ ਨਹੀਂ ਲਿਖਿਆ। ਕੋਈ ਪ੍ਰਹਿਲਾਦ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਕਾਲ ਦੇ ਅੰਦਰ ਨਗਰ ਵਿਖੇ, ਹਜੂਰ ਸਾਹਿਬ ਵਿਖੇ ਉੱਥੇ ਬਿਰਾਜਮਾਨ ਸਨ। ਉਹਨਾਂ ਨੇ ਪ੍ਰਹਿਲਾਦ ਸਿੰਘ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੇ ਪ੍ਰਹਿਲਾਦ ਸਿੰਘ ਦੇ ਕੋਲੋਂ ਇਹ ਰਹਿਤਨਾਮਾ ਲਿਖਵਾਇਆ। ਫਿਰ ਜਦੋਂ ਆਪਾਂ ਇਹ ਪੰਕਤੀਆਂ ਪੜ੍ਹਦੇ ਹਾਂ ਕਿ ਗੁਰੂ ਖਾਲਸਾ ਮਾਨੀਐ, ਪ੍ਰਗਟ ਗੁਰੂ ਕੀ ਦੇਹ, ਭਾਵ ਸਿੱਖਾਂ ਵਾਸਤੇ ਸ਼ਬਦ ਖਾਲਸਾ ਵਰਤਿਆ ਜਾ ਰਿਹਾ ਹੈ। ਇੱਕ ਦੋਹਰੇ ਦੇ ਵਿੱਚ ਬਚਨ ਹੈ ਕਿ ਸਭ ਸਿੱਖਨ ਕੋ ਬਚਨ ਹੈ, ਪਰ ਇੱਕ ਦੋਹਰੇ ਦੇ ਵਿੱਚ ਲਿਖਿਆ ਹੈ ਕਿ ਗੁਰੂ ਖਾਲਸਾ ਮਾਨੀਐ। ਖਾਲਸਾ ਸ਼ਬਦ ਦੀ ਵਰਤੋਂ ਕੀਤੀ ਜਾ ਰਹੀ ਹੈ। ਪਰ ਇਸੇ ਹੀ ਰਹਿਤਨਾਮੇ ਦੇ ਅਖੀਰ ਦੇ ਉੱਤੇ ਜਦੋਂ ਅਸੀਂ ਅੱਪੜਦੇ ਹਾਂ, ਉੱਥੇ ਇਸ ਰਹਿਤਨਾਮੇ ਨੂੰ ਲਿਖਣ ਦਾ ਸਾਲ ਲਿਖਿਆ ਹੋਇਆ ਹੈ ਕਿ ਇਹ ਰਹਿਤਨਾਮਾ ਕਿਹੜੇ ਸਾਲ ਦੇ ਵਿੱਚ, ਕਿਹੜੀ ਸੰਮਤ ਦੇ ਵਿੱਚ, ਕਿੰਨੀ ਤਾਰੀਖ ਨੂੰ ਲਿਖਿਆ ਗਿਆ। ਤੇ ਜਿਸ ਵੇਲੇ ਤੁਸੀਂ ਉਹ ਤਾਰੀਖ ਦੇਖੋਗੇ, ਜਿਸ ਵੇਲੇ ਤੁਸੀਂ ਉਹ ਸਾਲ ਦੇਖੋਗੇ, ਤੁਹਾਨੂੰ ਪਤਾ ਚੱਲ ਜਾਏਗਾ ਕਿ ਇਸ ਸਾਰੇ ਰਹਿਤਨਾਮੇ ਦੇ ਵਿੱਚ ਕਿਧਰੇ ਨਾ ਕਿਧਰੇ ਕਈ ਤਰ੍ਹਾਂ ਦੀ ਗੜਬੜ ਜਿਹੜੀ ਹੈ ਉਹ ਜ਼ਰੂਰ ਕੀਤੀ ਗਈ ਹੈ। ਉਹ ਪੰਕਤੀਆਂ ਤੁਸੀਂ ਸਕਰੀਨ ਦੇ ਉੱਪਰ ਦੇਖੋ, ਉੱਥੇ ਲਿਖਿਆ ਹੈ ਕਿ ਸੰਬਤ 1700 ਭਏ, ਬਰਖ 52 ਨਿਹਾਰ, ਮਾਘ ਵਦੀ ਥਿਤ ਪੰਚਮੀ, ਰਵੀਵਾਰ ਸ਼ੁਭ ਵਾਰ। ਰਵੀਵਾਰ ਦਾ ਅਰਥ ਹੈ ਐਤਵਾਰ, ਕਿ ਦਿਨ ਐਤਵਾਰ ਦਾ ਸੀ। ਮਾਘ ਵਦੀ ਥਿਤ ਪੰਚਮੀ, ਮਾਘ ਦੇ ਮਹੀਨੇ ਦੇ ਹਨੇਰੇ ਪੱਖ ਦੀ ਪੰਜਵੀਂ ਤਾਰੀਖ ਸੀ, ਭਾਵ ਪੁੰਨਿਆ ਤੋਂ ਬਾਅਦ ਪੰਜਵਾਂ ਦਿਨ ਸੀ। ਤੇ ਸਾਲ ਕਿਹੜਾ ਸੀ? ਕਹਿੰਦੇ ਨੇ ਸੰਬਤ 1700 ਭਏ, ਬਰਖ 52 ਨਿਹਾਰ, 1752 ਸੰਮਤ। ਯਾਨੀ ਕਿ ਪ੍ਰਹਿਲਾਦ ਸਿੰਘ ਕਹਿੰਦਾ ਕਿ 1752 ਸੰਮਤ ਸੀ। ਮਾਘ ਦੇ ਮਹੀਨੇ ਦੀ ਪੂਰਨਮਾਸ਼ੀ ਤੋਂ ਬਾਅਦ ਪੰਜਵੀਂ ਤਾਰੀਖ ਸੀ, ਐਤਵਾਰ ਦਾ ਦਿਨ ਸੀ। ਤੇ ਜੇ 1752 ਸੰਮਤ ਦੇ ਵਿੱਚੋਂ ਆਪਾਂ 57 ਕੱਢ ਕੇ ਉਸ ਦਾ ਈਸਵੀ ਸੰਨ ਪਤਾ ਕਰਨਾ ਹੋਵੇ ਤਾਂ ਉਹ ਈਸਵੀ ਸੰਨ 1695 ਬਣਦਾ ਹੈ।
ਯਾਨੀ ਕਿ 1695 ਈਸਵੀ ਦੇ ਵਿੱਚ ਇਸ ਰਹਿਤਨਾਮੇ ਨੂੰ ਲਿਖਿਆ ਜਾ ਰਿਹਾ ਹੈ ਇਸ ਦੇ ਲਿਖਾਰੀ ਅਨੁਸਾਰ। ਤੇ 1695 ਈਸਵੀ ਦੇ ਵਿੱਚ ਤੇ ਅਜੇ ਖਾਲਸੇ ਦੀ ਸਾਜਨਾ ਵੀ ਨਹੀਂ ਸੀ ਹੋਈ। ਤੇ ਖਾਲਸੇ ਦੀ ਜੇਕਰ ਉਸ ਵੇਲੇ ਤੱਕ ਸਾਜਨਾ ਨਹੀਂ ਸੀ ਹੋਈ, ਤੇ ਇਸ ਦਾ ਲਿਖਾਰੀ ਆਪਣੇ ਰਹਿਤਨਾਮੇ ਦੇ ਅੰਦਰ ਖਾਲਸਾ ਸ਼ਬਦ ਦੀ ਵਰਤੋਂ ਕਿਸ ਤਰੀਕੇ ਦੇ ਨਾਲ ਕਰ ਰਿਹਾ ਹੈ? ਚਲੋ, ਕੁਝ ਸਮੇਂ ਵਾਸਤੇ ਅਸੀਂ ਇਸ ਗੱਲ ਨੂੰ ਵੀ ਮੰਨ ਲਈਏ ਕਿ ਉਸ ਵੇਲੇ ਖਾਲਸਾ ਸ਼ਬਦ ਜਿਹੜਾ ਸੀ ਇਹ ਪ੍ਰਚਲਿਤ ਹੋ ਚੁੱਕਾ ਹੋਵੇਗਾ। ਪਰ ਸ਼ੁਰੂ ਦੇ ਵਿੱਚ ਇਹ ਲਿਖਾਰੀ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਰਹਿਤਨਾਮਾ ਜਿਹੜਾ ਮੈਨੂੰ ਲਿਖਾਇਆ ਹੈ, ਇਹ ਅਬਚਲ ਨਗਰ ਦੀ ਧਰਤੀ ਦੇ ਉੱਤੇ ਲਿਖਵਾਇਆ ਸੀ, ਹਜੂਰ ਸਾਹਿਬ ਦੀ ਧਰਤੀ ਦੇ ਉੱਤੇ ਲਿਖਵਾਇਆ ਸੀ। 1695 ਈਸਵੀ ਤੱਕ ਨਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅਜੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਔਰ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹਜੂਰ ਸਾਹਿਬ ਅਬਚਲ ਨਗਰ ਦੀ ਧਰਤੀ ਦੇ ਉੱਤੇ ਅੱਪੜੇ ਸਨ। 1708 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹਜੂਰ ਸਾਹਿਬ ਵਿਖੇ ਪਹੁੰਚੇ ਹਨ। ਔਰ ਇੱਕ ਗੱਲ ਹੋਰ ਵੀ ਯਾਦ ਰੱਖਣ ਵਾਲੀ ਹੈ ਕਿ ਉਸ ਵੇਲੇ ਉਸ ਨਗਰ ਦਾ ਨਾਮ ਜਿਹੜਾ ਸੀ ਨਾਂਦੇੜ ਸੀ। ਹਜੂਰ ਸਾਹਿਬ ਨਾਮ ਜਾਂ ਅਬਚਲ ਨਗਰ ਨਾਮ ਜਿਹੜਾ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਰੀਰ ਤਿਆਗਣ ਤੋਂ ਬਾਅਦ ਦੇ ਵਿੱਚ ਹੋਂਦ ਦੇ ਵਿੱਚ ਆਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੱਕ ਉਸ ਨਗਰ ਨੂੰ ਨਾਂਦੇੜ ਹੀ ਆਖਿਆ ਜਾਂਦਾ ਸੀ। ਅਬਚਲ ਨਗਰ ਨਾਮ ਜਿਹੜਾ ਹੈ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਲਾਣੇ ਤੋਂ ਲੰਬੇ ਸਮੇਂ ਬਾਅਦ ਰੱਖਿਆ ਸੀ। ਹੁਣ ਇਹ ਲਿਖਾਰੀ ਸ਼ੁਰੂ ਇਸ ਰਹਿਤਨਾਮੇ ਨੂੰ ਇੱਥੋਂ ਕਰਦਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਬਚਲ ਨਗਰ ਦੀ ਧਰਤੀ ਦੇ ਉੱਤੇ ਬੈਠੇ ਹੋਏ ਹਨ, ਜਦ ਕਿ ਗੁਰੂ ਸਾਹਿਬ ਜੀ ਦੇ ਜੀਵਨ ਕਾਲ ਦੇ ਅੰਦਰ ਉਸ ਨਗਰ ਦਾ ਨਾਮ ਅਬਚਲ ਨਗਰ ਪਿਆ ਹੀ ਨਹੀਂ ਸੀ। ਔਰ ਇਸ ਰਹਿਤਨਾਮੇ ਨੂੰ ਖਤਮ ਕਰਦਾ ਹੋਇਆ ਲਿਖਾਰੀ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਰਹਿਤਨਾਮਾ ਮੈਨੂੰ 1752 ਸੰਮਤ ਭਾਵ 1695 ਈਸਵੀ ਨੂੰ ਲਿਖਵਾਇਆ, ਜਦੋਂ ਕਿ ਉਸ ਵੇਲੇ ਤੱਕ ਨਾ ਤੇ ਅਜੇ ਖਾਲਸੇ ਦੀ ਸਾਜਨਾ ਹੋਈ ਸੀ ਔਰ ਨਾ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾਂਦੇੜ ਦੀ ਧਰਤੀ ਦੇ ਉੱਤੇ ਅਜੇ ਅੱਪੜੇ ਸਨ। ਇਸ ਰਹਿਤਨਾਮੇ ਦੇ ਨਕਲੀ ਹੋਣ ਦਾ ਇਸ ਤੋਂ ਵੱਡਾ ਸਬੂਤ ਤੁਹਾਨੂੰ ਹੋਰ ਕਿਸੇ ਜਗ੍ਹਾ ਤੋਂ ਲੱਭਣ ਦੀ ਜ਼ਰੂਰਤ ਨਹੀਂ ਪਵੇਗੀ। ਮੈਂ ਫਿਰ ਅਖੀਰ ਦੇ ਵਿੱਚ ਇਹ ਗੱਲ ਦੁਹਰਾ ਦਿਆਂ ਕਿ ਕੋਈ ਵੀ ਰਹਿਤਨਾਮਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਮੁੱਖ ਵਾਕ ਨਹੀਂ ਹੈ।
ਸਿੱਖ ਸਮਾਜ ਦਾ ਰਹਿਤਨਾਮਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਜਿਸ ਨੂੰ ਗੁਰੂ ਸਾਹਿਬਾਨਾਂ ਨੇ ਆਪ ਆਪਣੇ ਜੀਵਨ ਕਾਲ ਦੇ ਅੰਦਰ ਸੰਪਾਦਿਤ ਕੀਤਾ, ਸੰਭਾਲਿਆ, ਪ੍ਰਚਾਰਿਆ ਔਰ ਜਿਸ ਦੇ ਲੜ ਸਾਨੂੰ ਸਾਰਿਆਂ ਨੂੰ ਲਗਾਇਆ। ਇਸ ਤੋਂ ਇਲਾਵਾ ਹੋਰ ਜਿਤਨੇ ਵੀ ਰਹਿਤਨਾਮੇ ਹੋਂਦ ਦੇ ਵਿੱਚ ਆਏ ਹਨ, ਉਹ ਸਾਰੇ ਦੇ ਸਾਰੇ ਰਹਿਤਨਾਮੇ ਗੁਰੂ ਸਾਹਿਬਾਨਾਂ ਦੇ ਇਸ ਸੰਸਾਰ ਤੋਂ ਚਲਾਣੇ ਤੋਂ ਲੰਬੇ ਸਮੇਂ ਬਾਅਦ ਦੇ ਵਿੱਚ ਹੋਂਦ ਦੇ ਵਿੱਚ ਆਏ ਹਨ ਔਰ ਇਹੀ ਕਾਰਨ ਹੈ ਉਹ ਰਹਿਤਨਾਮੇ ਇੱਕ ਦੂਸਰੇ ਦੇ ਨਾਲ ਮੇਲ ਨਹੀਂ ਖਾਂਦੇ। ਨਹੀਂ ਤੇ ਅਜਿਹਾ ਕਦੇ ਵੀ ਨਹੀਂ ਹੋ ਸਕਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ 10 ਜਾਣਿਆਂ ਨੂੰ ਰਹਿਤਨਾਮੇ ਲਿਖਵਾ ਰਹੇ ਹੋਵਣ, ਇੱਕ ਨੂੰ ਕੁਝ ਹੋਰ ਲਿਖਵਾ ਰਹੇ ਹੋਵਣ, ਦੂਸਰੇ ਨੂੰ ਕੁਝ ਹੋਰ ਲਿਖਵਾ ਰਹੇ ਹੋਵਣ, ਤੀਸਰੇ ਨੂੰ ਕੁਝ ਹੋਰ ਲਿਖਵਾ ਰਹੇ ਹੋਵਣ। ਇਹ ਵੱਖੋ ਵੱਖਰੇ ਰਹਿਤਨਾਮੇ ਜੇ ਹੋਂਦ ਦੇ ਵਿੱਚ ਆਏ ਨੇ ਤਾਂ ਇਸ ਦਾ ਕਾਰਨ ਇਹੀ ਹੈ ਕਿ ਇਹਨਾਂ ਰਹਿਤਨਾਮਿਆਂ ਦੇ ਲਿਖਾਰੀਆਂ ਨੇ ਕੇਵਲ ਤੇ ਕੇਵਲ ਆਪਣੀਆਂ ਮਨੌਤਾਂ ਹੀ ਇਹਨਾਂ ਰਹਿਤਨਾਮਿਆਂ ਦੇ ਵਿੱਚ ਦਰਜ ਕੀਤੀਆਂ ਹਨ, ਪਰ ਆਪਣੀਆਂ ਮਨੌਤਾਂ ਸਿੱਖ ਸਮਾਜ ਦੇ ਅੰਦਰ ਵੱਧ ਤੋਂ ਵੱਧ ਪ੍ਰਵਾਨ ਹੋ ਸਕਣ, ਇਸ ਵਾਸਤੇ ਉਹਨਾਂ ਨੇ ਆਪਣੀਆਂ ਇਹਨਾਂ ਲਿਖਤਾਂ ਨੂੰ ਗੁਰੂ ਸਾਹਿਬ ਜੀ ਦੇ ਨਿਕਟਵਰਤੀ ਸਿੱਖਾਂ ਦੇ ਨਾਵਾਂ ਦੇ ਨਾਲ ਜੋੜਿਆ ਔਰ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਕਿ ਇਹ ਰਹਿਤਨਾਮੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪ ਆਪਣੇ ਮੁਖ ਤੋਂ ਲਿਖਵਾਏ ਹਨ। ਆਉਣ ਵਾਲੇ ਸਮੇਂ ਦੇ ਅੰਦਰ ਕੁਝ ਹੋਰ ਰਹਿਤਨਾਮਿਆਂ ਦੀ ਵਿਚਾਰ ਵੀ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।